ਲੈ ਵੀ ਮਿੱਤਰੋ, Mustang ਤੇ ਹੋ ਗਏ ਸੀ ਆਪਾਂ ਨੂੰ 4 ਦਿਨ ਲੱਗਿਆ ਨੂੰ, ਕਿਉਂਕਿ ਰੈਡੀ ਕਰਕੇ ਖੜਾਤਾ ਸੀ। ਦੇਖ ਲਓ ਤੁਸੀਂ, ਨਿਸ਼ਾਨ ਸਾਹਿਬ ਵੀ ਲਾਤਾ ਸੀ ਆ। ਅੱਜ ਆਪਾਂ ਇਹਨੂੰ ਵਾਸ਼ ਕਰਕੇ ਕੱਲ੍ਹ ਨੂੰ ਜਾਣਾ ਸੀ ਆ। ਤੇ ਹੁਣ ਯਾਰ ਮੌਕੇ ਤੇ ਨਾ ਫਿਰ ਬਾਈ ਦਵਿੰਦਰ ਕਹਿੰਦਾ ਤੁਸੀਂ ਉਰੇ ਆ ਜਾਓ, ਉੱਥੋਂ ਆਪਾਂ ਹਾਲੈਂਡ ਲੈ ਕੇ ਚੱਲਾਂਗੇ। ਤੇ ਕਦੇ ਵੀ ਨਹੀਂ ਯਾਰ ਐਵੇਂ ਹੋਇਆ ਵੀ ਆਪਾਂ ਟਰੈਕਟਰ ਦੀ ਤਿਆਰੀ ਕਰ ਲਈ ਤੇ ਵੀ ਨਾ ਜਾਇਆ ਗਿਆ ਹੋਵੇ। ਇਸ ਵਾਰ ਨਾ ਜਿੱਦਾਂ ਦਾ ਟਰੈਕਟਰ ਤਿਆਰ ਕਰਨ ਲੱਗਿਆ, ਉੱਦਾਂ ਦੀ ਨਾ ਨਾ ਨੁੱਕਰ ਜੀ ਹੋਈ ਜਾਂਦੀ ਆ ਸਾਰਿਆਂ ਦੀ ਵੀ ਜਾਣਾ ਨਹੀਂ, ਜਾਣਾ ਨਹੀਂ। ਮਸਾਂ ਜੇ ਤਿਆਰ ਕਰਿਆ ਸੀ ਆ। ਤੇ ਫਿਰ ਘਰ ਦੇ ਕਹਿੰਦੇ ਯਾਰ ਜੇ ਇੰਨੀ ਵਾਰ ਨਾ ਨਾ ਜੀ ਹੋ ਗਈ ਵੀ ਤੁਸੀਂ ਰਹਿਣ ਹੀ ਦਿਓ, ਫਿਰ ਬਾਅਦ ਚ ਪਛਤਾਵਾਂਗੇ ਵੀ ਇੰਨੇ ਵਾਰ ਰੋਕਿਆ ਸੀ ਆਪਾਂ ਹਟੇ ਨਹੀਂ ਹੈਗੇ, ਹਨਾ। ਤਾਂ ਕਰਕੇ ਹੁਣ ਆਪਾਂ ਨੇ Mustang ਨਹੀਂ ਲਿਜਾਣੀ ਇਸ ਵਾਰ। ਚੱਲ ਤੈਨੂੰ ਬਾਏ ਬਾਏ, ਕੋਈ ਨਹੀਂ, ਤੂੰ ਘਰੇ ਕਰ ਆਰਾਮ। ਤੇ ਦੂਜਾ ਹਾਲੈਂਡ ਲੈ ਕੇ ਜਾਣਾ ਤੇ ਇਹਨੂੰ ਅਗਲੀ ਵਾਰ ਕਿਤੇ ਲੈ ਕੇ ਚੱਲਾਂਗੇ। ਕੋਈ ਨੂੰ ਜੀ ਤਾਂ ਕਰ ਰਿਹਾ ਵੀ ਲੈ ਜਾਈਏ, ਪਰ ਫਾਇਦਾ ਕੋਈ ਨਹੀਂ ਹੈਗਾ। ਫਿਰ ਦੋ ਤਿੰਨ ਜਣੇ ਐਡਾ ਟਰੈਕਟਰ ਲੈ ਕੇ ਜਾਵਾਂਗੇ, ਟਰਾਲੀ ਲੈ ਕੇ ਜਾਵਾਂਗੇ, ਫਾਇਦਾ ਕੋਈ ਨਹੀਂ। ਬੰਦੇ ਹੋਣੇ ਜ਼ਰੂਰੀ ਨੇ, ਤੁਹਾਨੂੰ ਪਤਾ ਉੱਥੇ ਕਿਹੋ ਜਿਹੇ ਹਾਲਾਤ ਬਣ ਜਾਂਦੇ ਨੇ ਫਿਰ, ਹਨਾ। ਤੇ ਬਾਏ ਬਾਏ। ਅੱਜ ਗੱਡੀ ਲੈ ਕੇ ਚੱਲੇ ਹੁਣ ਆਪਾਂ ਮੋਹਾਲੀ, ਫਿਰ ਉੱਥੇ ਜਾ ਕੇ ਹਾਲੈਂਡ ਦੂਜਾ ਤਿਆਰ ਕਰਕੇ 36 ਦੀ ਤੇ ਟਰਾਲੀ ਟਰੂਲੀ ਤਿਆਰ ਕਰਕੇ ਫਿਰ ਕੱਲ੍ਹ ਨੂੰ ਅਨੰਦਪੁਰ ਸਾਹਿਬ ਜਾਣਾ। ਤੇ ਹੁਣ ਆਪਾਂ ਮੋਹਾਲੀ ਚੱਲੇ ਹਾਂ, ਥੋੜ੍ਹਾ ਜਿਹਾ ਪਹਿਲਾਂ ਜਾਣਾ ਪੈਣਾ ਪਾਤੜਾਂ, ਫਿਰ ਮੋਹਾਲੀ, ਮੋਹਾਲੀ ਤੋਂ ਫਿਰ ਟਰੈਕਟਰ ਟਰਾਲੀ ਤਿਆਰ ਕਰਕੇ ਅੱਜ ਜਾਂ ਸਵੇਰੇ ਸਵੇਰੇ 2 ਵਜੇ ਤੋਂ ਪਹਿਲਾਂ ਪਹਿਲਾਂ ਤੁਰ ਜਾਣਾ। ਹੋਰ ਟਰੈਕਟਰ ਸਾਰਾ ਕੁਛ ਆ ਦੇਖੋ ਲਾ ਲਿਆ ਸੀ ਆ, ਸਾਰੀ ਤਿਆਰੀ। ਟਰੈਕਟਰ ਬਸ ਇਕੱਲਾ ਵਾਸ਼ ਕਰਨਾ ਸੀ, ਟਰੈਕਟਰ ਇਕੱਲਾ ਕਰਨਾ ਸੀ ਵਾਸ਼, ਵਾਸ਼ ਕਰਨਾ ਰਹਿ ਗਿਆ ਸੀ ਬਸ, ਬਾਕੀ ਤਿਆਰੀ ਸੀ। ਚਲੋ ਕੋਈ ਨਹੀਂ, ਜਦੋਂ ਕਰਮਾਂ 'ਚ, ਕਹਿੰਦੇ ਹੁੰਦੇ ਨੇ ਕਰਮਾਂ ਤੋਂ ਬਿਨਾਂ ਕੁਝ ਨਹੀਂ ਹੈਗਾ ਨਾ, ਜਦੋਂ ਕਰਮਾਂ 'ਚ ਨਹੀਂ ਸੀ ਤਾਂ ਇਸ ਵਾਰ ਆਪਣੀ Mustang ਨਹੀਂ ਜਾ ਰਹੀ, ਮਨ ਉਦਾਸ ਆ। Bye bye. ਲੈ ਵੀ ਤੈਨੂੰ ਢੱਕ ਕੇ ਚੱਲੇ ਹੁਣ 6-7 ਦਿਨ, ਤੈਨੂੰ ਬਾਏ ਬਾਏ। ਹੈਂ, ਕਿਉਂ ਐਂ ਕਾਹਤੋਂ ਕਿਹਾ ਕਰਦੇ? ਲੈ ਤਰਪਾਲ ਵੀ ਪਾ ਦੇ ਤੇ ਕਵਰ ਪਾਈ ਵੀ ਆਈ ਪਾਸਾ ਰੱਖ ਦੇ।
ਹਾਂ ਵੀ ਮਿੱਤਰੋ, ਕੀ ਹਾਲ ਚਾਲ ਆ ਬਈ ਸਾਰਿਆਂ ਦਾ? ਤੇ ਤੁਹਾਨੂੰ ਪਤਾ ਬਈ ਹਨਾ, ਪਹਿਲਾਂ ਬਲੌਗ ਤੁਹਾਨੇ ਦੇਖੇ ਆ, ਆਪਾਂ ਅਨੰਦਪੁਰ ਸਾਹਿਬ ਦੀ ਤਿਆਰੀ ਕਰੀ ਜਾਂਦੇ ਸੀ, ਹੋਲੇ ਮਹੱਲੇ ਤੇ ਜਾਣਾ ਸੀਗਾ। ਤੇ ਹੋਲੇ ਮਹੱਲੇ ਤੇ ਜਾਣ ਵਾਸਤੇ ਆਪਾਂ ਲਗਾਤਾਰ ਟਰੈਕਟਰ ਤੇ 3-4 ਦਿਨ ਲਾਤੇ ਤਿਆਰ ਕਰਨ ਤੇ। ਤੇ ਅੱਜ ਦੇ ਦਿਨ ਆਪਾਂ ਕਰਨੀ ਸੀ ਟਰਾਲਾ ਤਿਆਰ, ਤੇ ਆਪਾਂ ਅੱਜ ਜਾਣਾ ਸੀ ਆ, ਸਵੇਰੇ ਜਾਣਾ ਸੀ 24 ਨੂੰ, ਅੱਜ ਆ 23 ਤਰੀਕ ਆ। ਅੱਜ ਟਰਾਲਾ ਤਿਆਰ ਕਰਕੇ ਸਵੇਰੇ ਜਾਣਾ ਸੀ ਆਪਾਂ ਨੇ। ਤੇ 24, 25, 25 ਦੀ ਹੋਲੀ ਆ, 26 ਦਾ ਹੋਲਾ ਮਹੱਲਾ, ਤੇ 28 28 ਤੱਕ ਆਉਣਾ ਸੀ ਆ। ਤੇ ਕੁਛ ਕੁ ਤਾਂ ਨਾਲ ਦੇ ਮਿੱਤਰਾਂ ਨੂੰ ਕੰਮ ਜਾ ਹੋ ਗਿਆ। ਤੇ ਬਾਕੀ ਨਾ ਜਿੱਦਾਂ ਦਾ ਦੀਪੂ ਆਪਾਂ ਟਰੈਕਟਰ ਤਿਆਰ ਕਰਨ ਲੱਗਿਆ, ਉਦਾਂ ਦੀ ਇਸ ਵਾਰ ਨਾ ਨੁੱਕਰ ਹੋ ਰਹੀ ਆ ਹਨਾ।
ਹਾਂ,
ਕਦੇ ਕੋਈ ਕਹਿ ਦਿੰਦਾ ਮੈਂ ਨਹੀਂ ਜਾਣਾ, ਕਦੇ ਕੋਈ ਕਹਿ ਦਿੰਦਾ ਮੈਂ ਨਹੀਂ ਜਾਣਾ।
ਤਿਆਰ ਹੀ ਨਹੀਂ ਸੀ ਜਾਣ।
ਹਾਂ, ਐਤਕੀ ਨਾ ਮੂਡ ਜਿਹਾ ਹੀ ਉਹ ਹੋ ਗਿਆ, ਕੱਲ ਤਾਂ ਜਮੀ ਹੋ ਗਿਆ ਵੀ ਪਤਾ ਨਹੀਂ ਕੀ ਸਿਸਟਮ ਬਣਨਾ। ਕੱਲ ਤਾਂ ਮੇਰੇ ਦਿਮਾਗ 'ਚ ਇੱਕੋ ਹੀ ਸਵਾਲ ਜਿਹਾ ਸੀ ਵੀ ਯਾਰ ਸਾਰੇ ਰੋਕੀ ਜੇ ਜਾਂਦੇ ਨੇ ਵੀ ਛੱਡ ਐਤਕੀ ਨਹੀਂ ਜਾਂਦੇ, ਐਤਕੀ ਨਹੀਂ ਜਾਂਦੇ ਆਪਾਂ Mustang ਲੈ ਕੇ। ਫਿਰ ਅੱਜ ਸਵੇਰੇ ਉੱਠ ਕੇ ਜਾਂ ਦਿਮਾਗ 'ਚ ਐਂ ਹੋਇਆ ਵੀ ਯਾਰ ਕਈ ਵਾਰ ਚੰਗੇ ਨੂੰ ਵੀ ਬੰਦਾ ਹਨਾ, ਜਿਵੇਂ ਬਾਈ ਦਵਿੰਦਰ ਨੂੰ ਰਾਤ ਮੈਂ ਫੋਨ ਕਰਿਆ, ਮੈਂ ਬਾਈ ਯਾਰ ਐਂ ਕਰਕੇ ਐਂ ਗੱਲ ਹੋ ਰਹੀ ਆ। ਬਾਈ ਦਵਿੰਦਰ ਕਹਿੰਦਾ ਵਧੀਆ ਰਹੇਗਾ, ਕਹਿੰਦਾ ਨਾ ਜਾ ਤੂੰ, ਟਰੈਕਟਰ ਰਹਿਣ ਦੇ, ਕਹਿੰਦਾ ਆਪਣੇ ਨਾਲ ਲੈ ਚੱਲ, ਉਰੇ ਆ ਜਾ ਤੂੰ, ਆਪਾਂ ਚੱਲਾਂਗੇ। ਕਹਿੰਦਾ ਪਹਿਲਾਂ ਤਾਂ ਉਹਨੇ ਕਿਹਾ ਨਹੀਂ ਗੱਡੀਆਂ ਲੈ ਕੇ ਚੱਲਦੇ ਆ, ਕਹਿੰਦਾ ਨਹੀਂ ਤੂੰ ਉਰੇ ਆ ਜਾ, ਆਪਾਂ ਉਰੋਂ ਲੈ ਚੱਲਦੇ ਆ, ਕਹਿੰਦਾ ਜੇ ਨਹੀਂ ਮੂਡ ਹੈਗਾ, ਕਹਿੰਦਾ ਫਿਰ ਬਾਅਦ ਚ ਪਛਤਾਵਾ ਹੀ ਰਹਿ ਜਾਂਦਾ ਵੀ ਯਾਰ ਸਾਰੇ ਰੋਕ ਰਹੇ ਸੀ ਆਪਾਂ ਰੁਕੀ ਨਹੀਂ ਹਨਾ।
ਹੂੰ।
ਫਿਰ ਉਹ ਗੱਲ ਜੀ ਦਿਮਾਗ 'ਚ ਬਹਿ ਗਈ, ਤੂੰ ਵੀ ਸਵੇਰੇ ਆਹੀ ਗੱਲ ਕਹੀ ਸੀ ਵੀ ਜਾਣਾ ਵੀ ਨਹੀਂ ਚਾਹੀਦਾ।
ਇਹਦਾ ਹੈ। ਹੂੰ।
ਫਿਰ ਅੱਜ ਯਾਰ ਮਾਈਂਡ ਹੀ ਚੇਂਜ ਹੋ ਗਿਆ, ਟਰੈਕਟਰ ਤਿਆਰ ਸੀ ਆ ਤੇ ਅਸੀਂ ਨੇ ਹੁਣ Mustang ਲਿਆਉਣੀ ਕਰਤੀ Cancel. ਅਸੀਂ ਬਾਈ ਦਵਿੰਦਰ ਕੋਲ ਹੀ ਜਾ ਰਹੇ ਹਾਂ ਹੁਣ, ਰਾਜਪੁਰੇ ਪਹੁੰਚ ਗਏ ਅਸੀਂ। ਤੇ ਟਰੈਕਟਰ ਤਾਂ ਤਿਆਰ ਹੀ ਸੀ, ਉਸਨੇ ਦੇਖਿਆ ਪਹਿਲਾਂ, ਹੁਣ ਆਪਾਂ ਪੱਲਾ ਪੁੱਲਾ ਉਹਤੇ ਪਾਇਆ ਏ। ਤੇ ਹੁਣ ਉੱਥੇ ਜਾ ਕੇ ਹੌਲੈਂਡ ਤਾਂ ਤਿਆਰ ਆ, ਹੌਲੈਂਡ ਲੈ ਕੇ ਚੱਲਾਂਗੇ ਦੀਪੂ, ਠੀਕ ਆ।
ਹੋਲੈਂਡ।
ਟਰਾਲੀ ਜਾ ਕੇ ਤਿਆਰ ਕਰਨੀ ਆ ਅਸੀਂ, ਟਰਾਲੀ ਤਿਆਰ ਕਰਕੇ ਸਵੇਰੇ ਜਾਵਾਂਗੇ। ਅਮਰਤ ਦੇ ਦੋਸਤ ਨੇ, ਮੈਂ ਆ ਅਮਰਤ ਆ, ਬਾਈ ਗੱਡੀ ਜਾਊਗਾ, ਠੀਕ ਆ, ਉਹ ਹੋਲੇ ਮਹੱਲੇ ਤੇ ਆਊਗਾ ਉਸਦੀ, ਤੇ ਲੈ ਕੇ ਟਰੈਕਟਰ ਤੇ ਜਾਵਾਂਗੇ। ਪਰ Mustang ਲੈ ਕੇ ਆਉਣਾ ਸੀ, ਜਿਹੜੇ ਭਰਾ ਆਪਣੀ ਵੇਟ ਕਰ ਰਹੇ ਸੀ ਉਹਨਾਂ ਲਈ ਸੌਰੀ ਯਾਰ, ਮਨ ਜਿਹਾ ਹੀ ਉਦਾਸ ਜਿਹਾ, ਜਾਣੀ ਕਿ ਜੀ ਜ਼ਰੂਰ ਕਰ ਰਿਹਾ ਸੀ ਪਰ ਅੰਦਰੋਂ ਅੱਧ ਮਨ ਜਿਹਾ ਹੋ ਰਿਹਾ ਸੀ ਵੀ ਜਾਈਏ ਨਾ ਜਾਈਏ, ਪਤਾ ਨਹੀਂ ਕੀ ਸਿਸਟਮ ਜਿਹਾ, ਬਸ ਕੋਈ ਮਾਈਂਡ ਜਿਹਾ ਹੀ ਨਹੀਂ ਮੰਨਿਆ ਹੈਗਾ। ਤੇ ਕੋਈ ਨਹੀਂ ਬਾਈ, ਅਗਲੀ ਵਾਰ ਮਿਲਾਂਗੇ ਤੇ ਠੀਕ ਆ। ਤੇ ਬਾਕੀ ਹੁਣ ਆਵਾਂਗੇ ਤਾਂ ਜ਼ਰੂਰ, ਪਰ ਬਸ ਹੌਲੈਂਡ ਦੂਜਾ ਲੈ ਕੇ ਆਉਣਾ ਆਪਾਂ ਹੌਲੈਂਡ ਲੈ ਗਈ ਆ। ਟਰਾਲੀ ਤਿਆਰ ਕਰਦੇ ਆਪਾਂ, ਜਾ ਕੇ ਬਾਈ ਦਵਿੰਦਰ ਕੋਲ ਮਿਲਾਉਂਦੇ ਆ ਫਿਰ ਤੁਹਾਨੂੰ। ਵੀਡੀਓ ਜਿਹੜੀ ਪੂਰੀ ਦੇਖਿਓ, ਠੀਕ ਆ। ਕਹਿੰਦੀ ਬਾਕੀ ਤੈਨੂੰ ਕਿਵੇਂ ਲੱਗ ਰਿਹਾ ਮਾਇਨੇ ਜਾਂ ਕਿਵੇਂ ਹੋ ਰਿਹਾ ਵੀ ਆਪਾਂ Mustang ਨਹੀਂ ਲੈ ਕੇ ਆਏ, ਹੈ ਨਾ?
ਹੋਰ। ਹੂੰ।
ਜੀ ਸਾਡਾ ਪੂਰਾ ਸੀ ਵੀ ਜਾਣਾ, ਬਸ ਰੋਕਾ ਟੋਕੀ ਜੀ ਹੋਈ ਜਾਂਦੀ ਆ ਯਾਰ ਇਸ ਵਾਰ ਵੀ ਰਹਿਣ ਦੋ ਰਹਿਣ ਦੋ ਰਹਿਣ ਦੋ, ਐਂ ਜੇ ਹੋਈ ਜਾਂਦੀ ਆ।
ਜੀ ਤਾਂ ਪੂਰਾ ਸੀ ਆ ਬਸ। ਨਹੀਂ, ਕਦੇ ਐਵੇਂ ਹੋਈ ਨਹੀਂ ਸੀ ਅੱਜ ਤੱਕ ਹਨਾ।
ਹਾਂ, ਜਿੱਥੇ ਵੀ ਆਪਾਂ ਜਾਂਦੇ ਆ ਨਾ, ਚਾਹੇ ਤੁਰਤ ਤਿਆਰੀ ਬਣ ਜਾਂਦੀ ਆ ਕਈ ਵਾਰ ਤਾਂ।
ਹਾਂ, ਤੁਰਤ।
ਅੱਜ ਦਾ ਫਿਰ ਵੀ ਇਸ ਵਾਰ ਤਾਂ 7-8 ਦਿਨ ਹੋ ਗਏ ਆਪਾਂ ਨੂੰ ਤਿਆਰੀ ਕਰਦੇ ਨੂੰ ਨਾ, ਇਹ ਐਵੇਂ ਕਦੇ ਵੀ ਨਹੀਂ ਹੋਇਆ ਵੀ ਆਪਾਂ ਨੂੰ ਕੋਈ ਰੋਕ ਕੇ ਜਾਂ ਕਿਵੇਂ ਜੇ।
ਹਾਂ।
ਐਤਕੀ ਰੋਕ ਟੋਕ ਜੀ ਹੋ ਗਈ, ਉਹ ਚੀਜ਼ ਨੂੰ ਆਪਾਂ ਫੀਲ ਕਰ ਗਏ ਯਾਰ, ਤਾਂ ਕਰਕੇ ਅਸੀਂ ਫਿਰ ਰੁਕ ਜੇ ਗਏ ਵੀ ਛੱਡ।
ਨਹੀਂ ਕੋਈ ਦਿੱਕਤ ਨਹੀਂ ਹੈਗੀ ਸੀ, ਆਉਣਾ ਜ਼ਰੂਰ ਸੀ, ਤੁਹਾਨੂੰ ਪਤਾ ਟਰੈਕਟਰ ਤਾਂ ਆਪਣਾ ਰੈਡੀ ਸੀ ਆ। ਚਲੋ ਕੋਈ ਨਹੀਂ ਬਾਈ, ਮੱਥਾ ਟੇਕਣਾ ਸੀ ਆਪਾਂ, ਮੱਥਾ ਟੇਕਣ ਚੱਲੇ ਆ, ਜਾਵਾਂਗੇ, ਹੁਣ ਵੀ ਜਾ ਰਹੇ ਆਂਗੇ, ਠੀਕ ਆ। ਤੇ ਮਿਲਦੇ ਆ ਉੱਥੇ ਜਿਹੜੇ ਭਰਾ ਆਉਣਗੇ। ਬਾਕੀ ਲਵ you ਯਾਰ ਸਾਰਿਆਂ ਨੂੰ ਜਿਹੜੇ ਪਿਆਰ ਕਰਦੇ ਹੋ, ਸਪੋਰਟ ਕਰਦੇ ਹੋ। Bye bye. ਲੈ ਵੀ ਮਿੱਤਰੋ, ਪਹੁੰਚ ਗਏ ਸੀ ਬਾਈ ਦਵਿੰਦਰ ਕੋਲੇ, ਐਂ ਡਿੱਕੇ ਲੱਗ ਰਹੇ ਨੇ। ਉਤੋਂ ਟਰੈਕਟਰ ਛੇੜ ਕੇ ਲਿਆਂਦਾ ਘਰੋਂ ਤੇ ਉਰੇ ਆਏ ਸਰਵਿਸ ਸਟੇਸ਼ਨ ਤੇ, ਉਹ ਬਾਈ ਜਿਹੜਾ ਧੋਂਦਾ ਸੀ ਉਹ ਵਗ ਗਿਆ ਇਹ ਤੋਂ ਪਹਿਲਾਂ, ਤੇ ਹੁਣ ਫਿਰ ਆਪੇ ਮਾਰ ਰਹੇ ਆਂਗੇ ਪਾਣੀ। ਚਲਾਉਣ ਵਾਲਾ ਹੈਗਾ ਸੀ ਬੰਦਾ ਜਿਹੜਾ ਧੋਣ ਵਾਸਤੇ ਰੱਖਿਆ ਇਹਨਾਂ ਨੇ, ਉਹ ਚੱਲ ਗਿਆ। ਤੇ ਹੁਣ ਆਪੇ ਲੱਗ ਰਿਹਾ ਧੋਣ। ਹਜੇ ਟਰਾਲੀ ਅਮਰਤ ਹੋਰੀ ਪਾ ਕੇ ਲਿਆਉਣਗੇ, ਇੱਕ ਆਉਂਦਾ ਮਿੱਤਰ ਆਪਣਾ, ਉਹ ਟਰਾਲੀ ਪਾ ਕੇ ਲਿਆਉਣਗੇ। ਅੱਜ ਰਾਤ ਨੂੰ ਲਾਉਣੇ ਆ ਜਨਾ ਕਿ ਪ੍ਰੋਜੈਕਟ ਲੱਗਿਆ ਟਰਾਲੀ ਦੇ, ਬਾਕੀ ਸਵੇਰੇ ਤਿਆਰ ਕਰ ਲਾਂਗੇ ਜਿੰਨੀ ਕੁ ਰਹਿ ਗਈ। ਕੱਲ੍ਹ ਨੂੰ ਤਾਂ ਜਾਣਾ ਹੀ ਆ ਫਿਰ। ਐਵੇਂ ਬਣ ਰਹੀ ਆ, ਆਹ ਡਿੱਕੇ ਲੱਗ ਰਿਹਾ, ਹੋਰ ਕੋਈ ਚੱਕਰ ਨਹੀਂ ਹੈ। ਦੇਖ ਲਾ ਉਰੇ ਵੀ ਆਏ, ਉਰੇ ਵੀ ਡਿੱਕਾ ਲੱਗ ਰਿਹਾ। ਤੇ ਬਾਕੀ ਦੇਖਦੇ ਆ ਫਿਰ ਕਿਆ ਬਣਦਾ।
ਆਏ ਦੀ ਬਈ ਟਰੈਕਟਰ ਵਾਸ਼ ਕਰਾਉਣਾ ਤੇ ਬਾਈ ਟਰੈਕਟਰ ਉਹ ਵਾਸ਼ ਵਾਲਾ ਤਾਂ ਵਗ ਗਿਆ, ਜਿਹਦਾ ਉਹ ਵਾਸ਼ ਵਾਲਾ ਸੀ ਉਹ ਕਹਿੰਦਾ ਵੀ ਤੁਸੀਂ ਆਪ ਹੀ ਕਰ ਲਓ। ਹੁਣ ਆਪ ਹੀ ਲੱਗ ਰਿਹਾ, ਦੇਖੋ ਆਪ ਹੀ ਲੱਗ ਰਿਹਾ ਹੈਗਾ। ਉਹਦਾ ਭੱਗ ਗਿਆ ਬਾਈ ਵਾਸ਼ ਵਾਲਾ ਤਾਂ, ਕਹਿੰਦਾ ਬਾਈ ਆਪ ਹੀ ਕਰ ਲਓ, ਮੈਨੂੰ ਤਾਂ ਕੰਮ ਆ ਕੋਈ ਘਰੇ ਜ਼ਰੂਰੀ। ਆਹ ਦੇਖੋ ਆਪ ਹੀ ਲੱਗ ਰਿਹਾ। ਉਹ ਦਿਖਾਈ ਮੂੰਹ ਦਿਖਾਈ, ਇੱਧਰ ਆ ਲੋ ਓਏ, ਇੱਧਰ ਦਿਖਾ। ਮੂੰਹ ਪਾ ਛਿੱਟੇ, ਮੂੰਹ ਪਾ ਛਿੱਟੇ ਦੇ ਦੇ ਸਾਨੂੰ।
ਬੋਲਟ ਦਿੱਤਾ। ਰੇਸ ਕਿੱਥੋਂ ਆਂਦੀ ਆ ਇਹਦੀ ਓਏ? ਰੇਸ ਗੈਲੜਾ ਬੰਦਾ ਫੜ ਕੇ ਬੈਠਦਾ, ਬੋਲਟ ਦਿੱਤਾ ਦੇ ਨੇ। ਹਾਂ ਲਿਆ ਹੈ ਲੈ। ਉਹ ਮੈਂ ਕਹਿੰਦਾ ਤੁਰ ਕੇ ਬਾਈ ਚੱਲਦੇ, ਨਹੀਂ ਫਿਰ ਇਹਨੂੰ ਰੋੜਦੇ ਫਿਰਾਂਗੇ। ਫੜਾ ਦੋ ਯਾਰ, 10 ਤਾਂ ਵੱਜ ਗਏ, 10 ਵੱਜ ਗਏ, ਹੁਣ ਟਰਾਲਾ ਤਿਆਰ ਕਰੀ ਜਾਂਦੇ ਆ।
ਉਹ ਤੇਰਾ ਤੋਤਾ ਰੈਂਚੇ ਕਿੱਥੇ ਗਿਆ? ਚਾਬੀ ਕਿਹੜੀ ਦਾ ਮੈਂ ਤੈਨੂੰ ਬੜੀ
ਜਦੋਂ ਤੱਕ ਤੁਸੀਂ ਨਾਟਕ ਖੋਲੋਗੇ ਇਤਨੇ ਸਵੇਰ ਹੋ ਜੂ।
ਸਵੇਰ ਆਪਣੀ ਵਾ, ਰਾਤ ਆਪਣੀ ਵਾ।
ਜਾਣਾ ਵੀ ਆ, ਜਾਣ ਵਾਲਾ ਪਹਿਲੇ ਹੀ ਮਾਹੌਲ ਹਿੱਲ ਗਿਆ।
ਅੰਮ੍ਰਿਤ ਨੇ ਲੇਟ ਕਰਾਤੇ।
ਹਾਂ,
ਅੰਮ੍ਰਿਤ ਇਹੀ ਨਹੀਂ ਆਇਆ।
ਹੁਣ ਤਾਂ ਟਰਾਲਾ ਤਿਆਰ ਹੋ ਜਾਂਦਾ।
ਹਾਂ, ਇੱਕ ਸਾਨੂੰ ਉੱਡਣਾ ਜਹਾਜ਼ ਦੇਤਾ ਤੀ ਆ।
10 ਵੱਜ ਗਏ ਬਈ ਰਾਤ ਦੇ। ਦੇਖ ਲਓ ਫਿਰ ਟਰਾਲੀ। ਉੱਥੋਂ ਕਹੀ ਜਾਂਦੇ ਨੇ ਚੱਕੋ ਮੱਲੀ ਦਾ ਢਿੱਡ ਇਕੱਠਾ ਹੋਣ ਵਾਲਾ ਹੋ ਰਿਹਾ। ਅਮਰਤ ਓਏ, ਹੈ
ਲੰਬਾਈ ਨਹੀਂ ਪੂਰੀ ਪੈਂਦੀ ਤਾਂ ਇਹ ਝੁਕਣਾ ਪਵਾ।
ਕੱਦ ਵੱਡਾ ਤੇਰਾ, ਟਰਾਲੀ ਦੀ ਹਾਈਟ ਕਿੰਨੀ ਘੱਟ ਰਹੇਗੀ। ਉਹਦੇ ਦੀਪੂ ਕਿਉਂ ਦੀਪੂ ਅਮਰ ਬਾਂਦਰਾ।
ਅਮਰ ਤੇ ਜ਼ੋਰ ਲਾ ਵੀਰੇ।
ਹਾਂ, ਕਹਿਣਾ ਕਹਿਣਾ ਸੌਖਾ ਵੀ ਅਨੰਦਪੁਰ ਚੱਲੇ ਹੈ। ਓਏ ਦੇਖ, ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ, ਬਾਕੀ ਅਮਰ ਤੇ ਇੱਧਰ ਛੱਡ ਦੇ।
ਚੱਲ।
ਖੋਲੋ ਹੁਣ ਇਹਨੂੰ ਆਲੇ ਦੁਆਲੇ ਨੂੰ। ਮੱਲੀ ਤੁਹਾਡੇ ਮੈਂਬਰ ਆ ਗਏ। ਉਹਦੇ ਉਹ ਵੜ ਗਿਆ ਢੋਲ ਜੇ ਚ। ਤਰਪਾਲ ਪਾਰ ਕਰਤੀਆਂ ਡਬਲ ਮਿੱਤਰੋ। ਆਪ ਤਾਂ ਆ ਖੜਿਆ ਤੇ ਕੀ ਇਹਦਾ ਡੈਡੀ ਤਿਆਰ ਕਰਾ ਰਿਹਾ। ਕਹਿੰਦਾ ਚੱਲ ਮੈਂ ਵੀ ਤਾਂ ਲੱਗਿਆ ਵੀ ਚੱਲ ਉਹਨੇ ਧਾਰਮਿਕ ਸਥਾਨ ਤੇ ਜਾਣਾ। ਹਾਂ,
ਕੱਪੜਾ ਲੈ ਕੇ ਨਾ ਇਹਨੂੰ ਸਵੇਰੇ ਰਗੜ ਦਿਓ ਤਰਪਾਲ ਨੂੰ, ਚੌਂਕਾ ਦਿਓ।
ਕਿਹਨੂੰ ਬਾਹੇ ਦਾ ਆਪੇ ਪਾਣੀ ਮਾਰ ਦੇਣਾ,
ਹਾਂ, ਉਹ ਬਾ ਆਪੇ ਮਾਰਨੇ ਵਾਲੇ ਬਾ।
ਟਰਾਲੀ ਦੇ ਵੀ ਮਾਰ ਦੇਣਾ ਤੇ ਉੱਤੋਂ ਦੀ ਤਰਪਾਲ ਦੇ ਆਪੇ ਝੜ ਜੂ ਰੇਤਾ ਰੂਤਾ ਦਾ। ਖਿੱਚ ਗਿਆ ਮੜਾ ਉਹਨੂੰ, ਤਰਪਾਲ ਖਿੱਚ ਗਿਆ ਬਾਹਰ,
ਪਾਣੀ ਮਜ਼ਾ ਕਿ
ਖਿੱਚਦਾ ਖਿੱਚਦਾ ਪੂਰੀ ਪੂਰੀ ਆਏਗੀ, ਬਣੂਗੀ ਗੱਲਬਾਤ। ਲੈ ਵੀ ਮਿੱਤਰੋ, ਟਾਈਮ ਹੋ ਗਿਆ ਕਹਿੰਦਾ 10:30 ਦਾ। ਉਹਦੇ ਅਮਰ ਤੇ ਕਿੱਥੇ ਯਾਰ ਰੱਖਿਆ, ਦੇਖਾ ਟਾਈਮ ਦੇਖ, 10:30 ਹੋ ਗਿਆ ਤੇ ਹਜੇ ਤਾਂ ਤਰਪਾਲਾਂ ਕਰਤੀਆਂ ਡਬਲ, ਹਜੇ ਰੱਸਾ ਵਾਲਣਾ।
ਦਿਖਾ ਦੇ ਟਾਈਮ।
ਮੈਨੂੰ ਲੱਗਦਾ 12 ਵੱਜ ਜਾਣੇ ਯਾਰ ਹਨਾ। ਹਜੇ ਰੋਟੀ ਰੋਟੀ ਵੀ ਖਾਣੀ ਆ ਹੈ।
ਪਰਾਲੀ ਵੀ ਗੇਰਨੀ, ਗੱਦੇ ਵੀ ਗੇਰਨੇ, ਪਰਾਲੀ
ਪਰਾਲੀ, ਹਾਂ ਪਰਾਲੀ ਸਿੱਟ ਲਾਂਗੇ, ਗੱਦੇ ਗੁੱਦੇ ਸਵੇਰੇ ਸਿੱਟ ਕੇ ਅਮਰ ਤਾਂ ਆ ਜੇ।
ਕੇ ਉੱਪਰ ਨੂੰ ਇੱਕ ਤਰਪਾਲ ਵਿਛਾ ਲੂੰਗੇ ਪੱਲੜ, ਨਹੀਂ ਸਾਰੇ ਚੁਭੂਗੀ।
ਆ ਤਾਂ ਹੈ, ਫਿਰ ਗੱਦੇ ਧਰ ਲਾਂਗੇ ਨਾ। ਤਿਆਰੀ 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 Anandpur Sahib ਦੀ। ਆਦਾ ਬਾਈ ਅੰਕਲ ਕਰਾ ਗਿਆ ਟਰਾਲੀ ਤਿਆਰ, ਨਹੀਂ ਤਾਂ ਕਿੱਥੇ ਕਰ ਲੈਂਦੇ ਇਹ। ਅੰਕਲ ਕਰ ਗਿਆ ਹਿੰਮਤ, ਕਹਿੰਦਾ ਚਲੋ। ਮੱਲੀ ਰਾਏ ਮੱਲੀ ਆ ਕੀ ਆ?
ਪਿੱਛੇ ਉਹ ਬਾਈ ਚੀਟੀਆਂ ਵਾਸਤੇ ਰੱਖਿਆ ਹੋਇਆ, ਮੈਂ ਦਾਣੇ ਪਾ ਦੇ ਕਰਾਂ।
ਅੱਛਾ ਦਾਣੇ ਪਾ ਦਿੰਦੇ ਹੋ, ਮੈਂ ਕਿਹਾ ਕਿਤੇ ਭਜਾਉਣ ਵਾਸਤੇ ਰੱਖਿਆ ਆ।
ਨਾ ਨਾ, ਦਾਣੇ ਪਾ ਦੇ ਕਰਾਂ, ਖਾਲੀ ਕਰਾਂਗੇ।
ਆ ਜਾਂਦੇ ਨੇ ਉਰੇ ਹੈ।
ਉਹ ਪਰਾਂ ਵੀ ਟੰਗਿਆ ਵਾ ਦੇਖ ਇੱਕ, ਉਹ ਪਾਉ ਦੇ ਚਿੱਟਾ ਰੰਗ ਦਾ ਦਿਖ ਰਿਹਾ।
ਉੱਥੇ ਅੱਡੀ ਉੱਚੇ ਦਾਣੇ ਪਾ ਕੇ ਕੌਣ ਆਉਂਦਾ?
ਪਾ ਦੇ ਕਰਾਂ ਬਸ।
ਅੱਡੀ ਉੱਚੇ ਕੌਣ ਪਾ ਕੇ ਆਉਂਦਾ?
ਉਹ ਗੱਡੀ ਲੈ ਕੇ ਪਾ ਦੇ ਕਰਾਂ।
ਅੱਛਾ ਅੱਛਾ, ਟਰੱਕ ਖੜਾ ਕੇ ਉਹਦੇ ਉੱਤੇ ਚੜ੍ਹ ਕੇ ਪਾ ਦਿੰਦੇ ਨੇ।
ਉਹਦਾ ਊਂ ਰਹਿਣੇ ਨੂੰ ਪਾਇਆ ਦਾ ਪਹਿਲੇ, ਚੱਲ ਵਿੱਚ ਰਹਿ ਜੂਗਾ ਕੋਈ ਮੀਂਹ ਨਹੀਂ ਤੇ ਬਚ ਜੂਗਾ, ਉੱਪਰ ਤੇ ਬੰਦ ਹੈ ਨਾ ਉਹ।
ਅੱਛਾ ਬਣ ਗਈ ਗੱਲਬਾਤ ਹਨਾ, ਘੈਂਟ ਲੱਗਦੀ ਆ।
ਵਧੀਆ ਗੱਲ ਬਾਤ।
ਉਹ ਜਾਈ ਉਧਰ ਆਰਡਰ ਕਰੀ ਹੋਈ ਐ ਜਾਂ ਮੋਹਾਲੀ ਤੋਂ ਫੜ ਕੇ ਲੈਣੀ।
ਕੀ
LCD ਕਹਿੰਦਾ ਮਾਂ order ਕਰੀ ਹੋਈ ਐ, ਮੋਹਾਲੀ ਤੋਂ ਲਿਆਣੀ ਤੂੰ MI ਦੀ।
LCD ਛੱਤ ਤਾਂ ਤੁਹਾਡੇ ਤੋਂ 11 ਵਜੇ ਤੱਕ ਪਈ ਆ, ਤੁਸੀਂ ਤਾਂ ਕਿਤੇ ਡਾਊਨ ਸੀਲਿੰਗ ਨਾ ਕਰਾ ਲਓ।
ਇਹ ਵੀ ਅੰਕਲ ਪਾ ਗਿਆ, ਨਹੀਂ ਤਾਂ ਤੁਸੀਂ ਦੋਏ ਵਜਾ ਦੇਣੀ ਸੀ। ਮੈਂ ਤਾਂ ਤੁਹਾਡੀ ਕਾਰਾਗੀਰੀ ਦੇਖ ਰਿਹਾ। ਅੱਗੇ ਮੈਂ ਹੀ ਕਰਦਾ ਟਰਾਲੀ ਤਿਆਰ, ਪਹਿਲਾਂ ਕੌਣ ਕਰਦਾ ਸੀ? ਆਹ ਤਾਂ ਅੰਕਲ ਨੇ ਕਰਤੀ। ਅਮਰਤ ਤਾਂ ਐ ਖੜਾ 10 ਫੁੱਟ ਤੇ ਜਿਵੇਂ ਟਾਵਰ ਤੇ ਚੜਿਆ ਹੁੰਦਾ। ਡਰ ਤਾਂ ਦੇਖ ਲੈ ਉਹਨੂੰ ਕਿੰਨਾ ਲੱਗ ਰਿਹਾ। ਹਾਂ, ਆ ਹੁਣ ਨਾਲੇ ਉੱਤਰਦੇ ਨੂੰ ਦੇਖ ਲਿਓ। ਆ ਦੇਖ ਲੈ, ਐ ਕੀ ਹੁੱਬ ਲਿਆਉਂਗੜਾ।
ਉਹ ਨਹੀਂ, ਓਏ ਗਿਰ ਜੂਗਾ।
ਪੈਰ ਨਾ ਤਿਲਕ ਜੇ।
ਉਹ ਰੁਕ ਜਾ, ਪਤਾ ਕੀ ਕਰਾਂ।
ਉਹ ਸੱਟ ਵੱਜੂਗੀ ਪੈਰਾਂ ਪਾ ਐਵੇਂ ਹੱਥ ਪਾ ਲੈਣੇ ਤੈਨੂੰ। ਆ ਜਾ, ਆ ਜਾ, ਐਂ ਡਿੱਗਣ ਦੇ।
ਵੈਰੀ ਗੁੱਡ। ਜਿਉਂਦੇ ਰਹੋ। ਉਹ ਚੱਪਲਾਂ।
ਚੱਪਲਾਂ ਦੇ ਦੋ ਇਹਨੂੰ।
ਨਹੀਂ ਮਾਰੀ ਨਾ ਭਗਾ ਭਗਾ ਕੇ।
ਉਹ ਮੈਂ ਘਰਾਂ ਦੇ ਨੂੰ ਮੋੜੂਗਾ, ਕਿਸ ਤਰ੍ਹਾਂ ਲਿਆਉਂਗਾ?
ਹੈ ਓਏ ਅਮਰਤ, ਐ ਤਾਂ ਨਹੀਂ ਲੱਗ ਰਿਹਾ ਸੀ ਵੀ ਟਾਵਰ ਤੇ ਚੜ ਰਿਹਾ, ਡਰ ਰਿਹਾ ਸੀ ਤੂੰ। ਲੈ ਮਿੱਤਰੋ, ਟਰਾਲੀ ਹੋ ਗਈ ਤਿਆਰ, ਟਰੈਕਟਰ ਆਪਾਂ ਵਾਸ਼ ਕਰਕੇ ਖੜਾਇਆ ਸੀ। ਬਾਕੀ ਰਹਿ ਗਿਆ ਪ੍ਰਬੰਧ ਜਿਹੜਾ ਗੱਦਿਆਂ ਗੁੱਦਿਆਂ ਦਾ, ਉਹ ਸਵੇਰੇ। ਤੇ
ਸਾਰੀ ਤਰਪਾਲ ਪੈ ਗਈ ਇਹਨੂੰ।
ਪਈ ਨਹੀਂ ਅੰਕਲਾ, ਤੈਨੇ ਪਾਤੀ।
ਪੈ ਗਈ ਤਰਪਾਲ ਸਾਰੀ। ਇਹਨੂੰ ਪਿੱਛੇ ਸਰਪਾ ਰਸਾ ਹੋਰ ਹੈ ਕਿ ਮੈਂ ਲਵਾਂ ਹੋਰ ਟੁਕੜਾ ਤੁਹਾਨੂੰ?
ਗੇਅਰ ਵੀ ਨਹੀਂ ਪਤਾ ਕਿੱਥੇ ਆ ਇਹਦਾ। ਬਾਈਕ ਤਾਂ ਲਾਉਣੀ ਨਹੀਂ ਆਉਂਦੀ ਟਰਾਲੀ ਵੈਸੇ ਇਹਨੂੰ ਵੱਡੇ ਡਰਾਈਵਰ ਨੂੰ। ਲੈ ਵੀ ਮਿੱਤਰੋ, ਟਰਾਲੀ ਹੋ ਗਈ ਤਿਆਰ ਤੇ ਬਾਬਾ ਸੁੱਖ ਰੱਖੇ ਸਵੇਰੇ ਚੱਲਦੇ ਆ ਹੁਣ। ਤੇ ਹੁਣ ਅਮਰਤ ਲੈ ਜੂਗਾ ਟਰਾਲੀ ਤੇ ਸਵੇਰੇ ਪਾ ਲਿਆਊਗਾ ਗੱਦੇ ਗੁੱਦੇ। ਤੇ ਹੁਣ ਆਪਾਂ ਚੱਲੇ, ਤੇ ਹੁਣ ਅਸੀਂ ਚੱਲੇ ਤੇ ਇਹ ਲੈ ਜੂ ਉਧਰ ਨੂੰ ਟਰਾਲੀ, ਅਸੀਂ ਚੱਲਦੇ ਆ। Okay bye. ਤੇ ਬਾਕੀ ਬਲੌਗ ਬਈ ਉਹ ਤੁਹਾਨੂੰ ਮੈਂ ਪਹਿਲਾਂ ਦੱਸ ਗਿਆ ਨਾ, Mustang ਤਿਆਰ ਕਰੀ ਸੀ, ਉਹ ਆਪਾਂ ਲਿਜਾ ਨਹੀਂ ਸਕੇ ਹੁਣ। ਚਲੋ ਕੋਈ ਗੱਲ ਨਹੀਂ, ਆਪਾਂ ਮੱਥਾ ਟੇਕਣ ਜਾਣਾ ਸੀਗਾ, ਦੂਜੇ ਟਰੈਕਟਰ ਲੈ ਜਾਂਗੇ ਤਾਂ ਕੋਈ ਚੱਕਰ ਨਹੀਂ। ਤੇ ਬਾਕੀ ਨਾਲੇ ਆਪਣੇ ਨਾਲ ਦਵਿੰਦਰ ਬਾਈ ਹੋਰੀ ਹੋ ਜਾਣਗੇ, ਬਾਕੀ ਅਮਰਤ ਹੋਰੀ ਹੋ ਗਏ, ਠੀਕ ਆ। ਤੇ ਬਾਕੀ ਜਿਹੜੇ ਭਰਾ ਆਉਣਗੇ ਉੱਥੇ ਮਿਲ ਲਿਓ, ਕੋਈ ਦਿੱਕਤ ਨਹੀਂ, ਆ ਜਿਓ ਆਪਣੇ ਟਰੈਕਟਰਾਂ ਕੋਲੇ। ਤੇ ਬਾਕੀ ਧਿਆਨ ਨਾਲ ਸਾਰੇ ਭਰਾ ਜਾਇਓ ਸਾਰੇ, ਹਨਾ। ਓਕੇ ਡਰਾਈਵਰ, ਟਰਾਲੀ ਦੇਖੀ ਕਿਵੇਂ ਪਾ ਰਹੇ ਨੇ। ਵਾਹ, ਕਾਏ ਜਾਣੇ ਲੱਗਿਓ ਟਰਾਲੀ ਪਾਉਣਾ।
ਲਿਫਟ ਲਿਫਟ ਚੱਕ ਬਸ ਸਟੈਂਡ ਚੱਕ ਹਟ ਜਾ ਓਏ।
ਸਟੈਂਡ ਚੱਕਣ ਨੂੰ ਇਹ ਮੋਟਰਸਾਈਕਲ ਆ, ਉਹ ਸਟੈਂਡ ਨਹੀਂ ਹੁੰਦਾ, ਡਹੀ ਹੁੰਦੀ ਆ।
ਉਹ ਕਰ ਨੇਰਾ ਹੋ ਰਿਹਾ।
ਹਟ ਜਾ।
ਕਿਹਨੂੰ ਆ ਗਿਆ ਨੇਰਾ?
ਮੰਨੂ।
ਐਨਕਾਂ ਲਾ ਲਾ, ਤੈਨੂੰ ਦੀਦਾ ਦਿਨੇ ਨਹੀਂ।
ਉਹ ਪਤਾ ਕਿੰਨੀ ਦੂਰ ਹੈ ਪਿੰਡ ਮੇਰਾ?
ਹੋ
ਪਿੰਡ ਪਤਾ ਕਿੰਨੀ ਦੂਰ ਹੈ?
ਡਰਾਈਵਰ ਐ ਲੱਗ ਰਿਹਾ ਤੂੜੀ ਵਾਲੀ ਮਸ਼ੀਨ ਤੇ ਰੱਖਿਆ ਹੁੰਦਾ।
ਉਹ ਇਹਨੂੰ ਕਹਿੰਦੇ ਐਨਕ ਲਾ ਲੈ, ਦਿਖਦਾ ਤੈਨੂੰ ਦਿਨ।
ਕਿਹਾ ਮੈਂ ਦਿਨੇ ਨਹੀਂ ਦੇਖਦਾ, ਐਨਕ ਲਾ ਦੇ। ਹੈ ਓਏ ਮੱਲੀ, ਓਏ ਓ ਮੱਲੀ, ਓਏ ਓ ਮੱਲੀ, ਭਰਨਾ ਤਾਂ ਐ ਪਾ ਲਿਆ ਗਲ 'ਚ ਜਿਵੇਂ ਤੂੜੀ ਵਾਲੀ ਤੇ ਹੁੰਦਾ। ਵੱਡਾ ਡਰਾਈਵਰ ਆ, ਡਰਾਈਵਰ ਬਣਿਆ ਬੈਠਾ ਵੱਡਾ।